ਲਓ ਜੀ ਬਾਈ ਜੀ, ਸਵਾਗਤ ਆ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆ ਜੀ ਵਾਢੀ ਦਾ, ਕਣਕ ਦੀ ਵਾਢੀ ਦਾ ਦੂਜਾ ਦਿਨ। ਮਸ਼ੀਨ ਆ ਗਈ, ਮਸ਼ੀਨ ਆ ਗਈ। ਵੱਢਦੇ ਆ ਕਣਕ। ਅੱਜ ਤਾਂ ਪੰਜ ਕਿੱਲੇ ਵੱਢਣੇ ਆ। ਸ਼ਾਮ ਹੋ ਗਈ ਥੋੜੀ ਜੀ। ਆਈ ਵੀ ਆ ਅੱਠ ਸੌ ਛੱਬੀ। ਅੱਜ ਆ ਜੀ ਕਣਕ ਦੀ ਵਾਢੀ ਦਾ ਦੂਜਾ ਦਿਨ। ਆ ਸ਼ਾਮ ਹੋ ਗਈ ਥੋੜਾ ਜਿਹਾ, ਸੂਰਜ ਛਿਪ ਗਿਆ, ਹੁਣ ਵੱਢਦੇ ਆ। ਬਾਕੀ ਬਾਬਾ ਮਿਹਰ ਰੱਖੇ। ਦੇਖਦੇ ਆ ਅੱਠ ਸੌ ਛੱਬੀ ਕੀ ਕੀ ਝਾੜ ਝੂੜ ਰਹਿੰਦਾ ਅੱਠ ਸੌ ਛੱਬੀ ਦਾ। ਓਏ ਆਇਆ ਡਾਲ ਚੱਕ ਕੇ ਸੱਟੀ, ਆ ਡਾਲ ਚੱਕ ਕੇ ਸਿੱਟ ਦੇ। ਔਗਰ ਲਾਉਣਾ ਜੀ। ਵਾਹਿਗੁਰੂ ਵਾਹਿਗੁਰੂ, ਬਾਬਾ ਮਿਹਰ ਭਰਿਆ ਹੱਥ ਰੱਖੇ। ਹੁਣ ਤਾਂ ਗਿਣ ਕੇ ਦਸ ਦਿਨ ਬਾਬਾ ਨਾਨਕ ਦੇ ਦੇਵੇ, ਉਹ ਤੋਂ ਬਾਅਦ ਸਾਰੀਆਂ ਚੱਕੀਆਂ ਜਾਣਗੀਆਂ ਦਸ ਦਿਨਾਂ ਤੱਕ। ਲਓ ਜੀ ਬਾਈ ਜੀ, ਮੈਂ ਫਿਰਦਾ ਕਣਕ 'ਚ। ਆ ਪਹਿਲਾਂ ਗਿੱਲਾ ਹੋ ਗਿਆ ਸੀਗਾ ਥਾਂ, ਤਾਂ ਕਰਕੇ ਛਡਾ ਲਈ। ਮੈਂ ਚਲੋ ਆਹ ਵਢਾ ਲੈਨੇ ਆ ਹਜੇ ਤਾਂ, ਇੱਕ ਗੇੜੇ ਦੋ ਗੇੜੇ ਛਡਾ ਲਏ ਮੈਂ। ਬਾਕੀ ਕੰਬਾਈਨ। ਮੌਸਮ ਥੋੜੀ ਜਿਹੀ ਬੱਦਲਵਾਈ ਹੈਗੀ ਅੱਜ। ਲਓ ਆ ਤਿੰਨ ਚਾਰ ਗੇੜੇ ਛਡਾ ਲਏ। ਟੈਂਕ ਭਰ ਗਿਆ ਬਾਈ ਜੀ, ਇੱਕ ਗੇੜਾ ਆਇਆ ਉੱਪਰ ਜੀ। ਚੜਾ ਲਾ, ਉਹ ਕਰਦਾ ਟੈਂਕ। ਝਾੜ ਕਿਵੇਂ ਆ?
ਝਾੜ ਦਾ ਲੋਟ ਆ।
ਝਾੜ ਤਾਂ ਵਧੀਆ।
ਉਹ ਆਲੇ ਦਾਲੇ ਵਾਲਾ ਹੀ ਗੇੜਾ ਨਰਮ ਆ।
ਹਾਂ, ਆਲੇ ਦਾਲੇ ਵਾਲਾ ਹੀ ਕਿਹੜਾ ਨਰਮਾ ਹਨਾ, ਆਹ ਸੁੱਕਾ ਆ, ਉਹੀ ਕਹਿਣਾ ਕਿ ਇਹਦਾ ਸੁੱਕਾ ਆ।
ਆ ਤਾਂ ਸੁੱਕਾ ਆ ਦੇਖ। ਇੱਕ ਗੇੜਾ ਤਾਂ ਹੁੰਦਾ ਹੀ ਆ।
ਹਾਂ, ਝਾੜ ਵਧੀਆ ਪੂਰਾ, ਝਾੜ ਤਾਂ ਵਧੀਆ।
ਝਾੜ ਦਾ ਲੋਟ ਆ।
ਬਸ ਚੜਾ ਲਾ। ਆਓ ਜੀ, ਬਾਬਾ ਜੀ ਮਿਹਰ ਕਰਿਓ।
ਕੀ ਹੋ ਗਿਆ?
ਉਹ ਕੀ ਹੋ ਗਿਆ? ਆ ਚੈਨ ਹੀ ਖਤਮ ਗਿਆ, ਦੇਖ ਲਈ।
ਆਹ ਖੜਕਦੀ ਆ,
ਇਹਦੀ ਵੇਟਰ ਨੇ ਗੱਲ ਕਰੀ।
ਦੇਖ ਲਓ ਜੀ, ਦੇਖ ਲਓ, ਹੁਣੇ ਖੜਕਣ ਲੱਗੀ ਆ ਇਹ।
ਇਹ ਨਹੀਂ ਲਾਈਟ ਥੱਲੇ ਮੇਰੇ ਕੋਲ ਅੱਛਾ ਦਾ ਮੈਂ ਜਿਆਦਾ ਨਾ ਕਰ ਪਾਇਆ। ਉਹ ਤੂੰ ਰੱਖ ਲੈ, ਤੈਨੂੰ ਲੈਣਾ ਕਦੇ ਬੱਚਾ ਆਊਗਾ।
ਉਹ ਮੈਂ
ਮੈਂ ਹੌਲੀ ਹੌਲੀ ਲੀਵਰ ਲਾਉਂਗਾ, ਲੀਵਰ ਲਾਉਂਗਾ, ਦੇਖ ਲਈ ਵੀ ਪੈਰ ਪੂਰ ਪਤਾ ਖੁੱਲਦਾ ਲੀਵਰ ਦਾ ਹੀ ਲਈ।
ਇੱਥੇ ਗਰੋਏ ਆ ਸਾਰਿਆਂ ਤੇ ਕੋਈ ਨਾ ਕੋਈ। ਅੱਜ ਦੀ ਹੈ ਨਾ ਤਿੰਨ ਵਾਰੀ ਮਸ਼ੀਨ ਖਰਾਬ ਹੋ ਗਈ।
ਆ ਦੋ ਕਿੱਲੇ ਨੇ ਉਹਦੇ ਸਹੀ,
ਡੇਢ ਆ,
ਦੋ ਨੇ
ਡੇਢ ਆ। ਓਏ ਉੱਪਰ ਉੱਪਰ ਪਵਾ ਲਾਂਗੇ।
ਉਹ ਦੋ ਉਹ ਬਣਦੇ ਨੇ, ਬੜੀ ਬੱਤਾ ਹੈ।
ਆ ਦੇ ਆ ਦੋ ਕੁ ਦਾਣੇ ਜਿਵੇਂ,
ਉਹ ਆ ਪੰਜ ਨੇ ਇਹ ਤੇ ਬੀਜ ਨੂੰ ਵੀ ਰੱਖਣੀ ਆ।
ਫਿਰ ਉਹੀ ਕਹਿਣਾ ਉੱਪਰ ਉੱਪਰ ਪਵਾਵਾਂਗੇ ਇਹਨੂੰ, ਇਹਦੇ ਚੋਂ ਹੀ ਤਾਰ ਲਾਂਗੇ ਉੱਪਰੋਂ ਟਰਾਲੀ ਚੋਂ।
ਇੱਕ ਅੱਧਾ ਤਾਂ ਹੋਊ, ਐ ਤਾਂ ਨੇਮ ਤਾਂ ਹੁੰਦਾ ਨਹੀਂ। ਚਾਰ ਦਾਣੇ
ਇਹ ਉਹ ਆ, ਇਹ ਨਰਮਾਈ ਚ ਆ ਇਹ ਆ ਦੇ, ਉਹ ਵੀ ਨਰਮਾ ਨਰਮਾ ਤਾਂ।
ਨਰਮ ਆ।
ਉਹ ਕੀ ਹੋ ਗਿਆ ਤੁਹਾਨੂੰ? What happen? ਕੋਈ ਨਟ ਨੁਟ ਨਿਕਲ ਗਿਆ ਕੋਈ?
ਦੇਖਦੇ ਆ, ਉਹ ਬਰਮੀਆਂ ਚੋਂ ਆਵਾਜ਼ ਆਉਂਦੀ
ਸਵੇਰ ਦੀ ਮਸ਼ੀਨ ਦਾ ਤੀਜੀ ਵਾਰੀ ਖੜ ਗਈ।
ਨਹੀਂ। ਕਿਹੜਾ
ਦੇਖ ਹੁਣ
ਇਹ ਤਾਂ ਠੀਕ ਆ।
ਇਹਦਾ ਠੀਕ ਆ ਹਨਾ।
ਉਹ ਗੇੜਾ ਫਿਰ ਤੂੰ ਪਿੰਡ ਤੇ ਆਇਆ।
ਹੂੰ
ਉਹ ਇਹ ਨਰਮ ਤੇ ਉਹ ਮੱਖੀ ਦੀ
ਮੱਖੀ ਖਬਰ ਤਾਂ ਆਉਂਦੀ ਹੈ, ਇਹ ਕਹਿੰਦਾ ਨਰਮਾਈ ਚ ਤਾਂ ਕਰਕੇ ਆਉਂਦੀ ਹੈ।
ਇਹ ਆ ਯਾਰ ਇਹ ਨਰਮਾ ਮੱਲੀ ਉਹ
ਚੱਲ ਚੱਲ
ਜਾਇ ਤੇ ਦੇਖ ਜਾਇ ਕਰ
ਆ ਜਿਹੜਾ ਕੋਈ ਚੈਨ ਸਲਿੱਪ ਕਰ ਦਿੰਦੀ ਆ।
ਉਹ ਮੂੰਹ ਨਾਲ ਵੀ ਲੱਗਦੀ ਆ ਬਾਰ ਥ੍ਰੈਸ਼ਰ ਦੀ ਨਜ਼ਾਰੇ ਕੱਢਦਾ ਉਹ।
ਮਸ਼ੀਨ ਹੋ ਗਈ ਠੀਕ ਆ, ਬਸ ਹੁਣ ਚੱਲਦੇ ਆਂ ਟਰੈਕਟਰ ਲੈ ਲੈ ਕੇ ਚੱਲਦੇ ਆਂ।
ਲਓ ਜੀ, ਦੂਜਾ ਟੈਂਕ ਪੈ ਗਿਆ।
ਉਹੀ ਤਾਂ ਗੱਲ ਆ।
ਕੀ ਕਹਿੰਦਾ ਤਾਇਆ, ਕੀ ਕਹਿੰਦਾ?
ਉਹ ਮਾੜੇ ਬੰਦਿਆਂ ਦੇ ਹੁਣ ਕਾਹਨੂੰ ਪੰਜ ਵਜੇ ਹੋ ਜਾ ਮਸ਼ੀਨ,
ਹਾਂ, ਇਹਨੇ ਆਪਾਂ ਨੂੰ ਕਿੰਨੇ ਵਜੇ ਕਿਹਾ ਸੀ?
ਪੰਜ ਵਜੇ
ਹਾਂ, ਕਿੱਥੇ ਆ, ਕਿੱਥੇ ਆ ਤੂੰ ਪੰਜ ਵਜੇ ਵਾਲਿਆ?
ਬਾਹਰ ਥੱਲੇ ਬੋਲ।
ਹੁਣ ਕੀ ਕਰੀਏ ਯਾਰ, ਮਸ਼ੀਨ ਖੜ ਗਈ, ਮਸ਼ੀਨ ਨਹੀਂ ਚੱਲੀ।
ਕਹਿੰਦਾ ਤੁਸੀਂ ਤਾਂ ਬੜੇ ਹੋ, ਬੜੇ ਤਾਂ ਉਹ ਨੇ ਜਿਹਨਾਂ ਤੁਸੀਂ ਵੱਢ ਕੇ ਆਏ ਹੋ, ਅਸੀਂ ਤਾਂ ਛੋਟੇ ਆ।
ਚਾਰ ਦਿਨ ਉਹ ਟੇਕੇ ਹੁਣ।
ਨਾ ਜੇ
ਅਸੀਂ ਪੰਜ ਕਿੱਲੇ ਵਢਾਉਣੇ ਸੀ, ਉਹਨਾਂ ਨੇ ਕਿੰਨੇ ਵਢਾਏ ਨੇ? ਪੰਦਰਾਂ। ਮੈਨੂੰ ਪਤਾ ਅੱਜ ਸਵੇਰੇ ਕੀ ਕਹਿੰਦਾ ਤੈਂ ਮੈਨੂੰ ਕੀ ਕਿਹਾ ਸੀ? ਕਹਿੰਦਾ ਉਹਨਾਂ ਦਾ ਚਾਰ ਕਿੱਲਿਆਂ ਦਾ ਘੇਰਾ, ਇੱਕ ਚਾਰ ਇੱਕ ਆ।
ਓਏ
ਤਾਇਆ ਕਹਿੰਦਾ ਜਿਹੜੇ ਚ ਤੂੰ ਵੜਿਆ ਤੀ ਜਾ ਕੇ, ਉਹ ਚਾਰ ਕਿੱਲਿਆਂ ਦਾ ਘੇਰਾ, ਤੈਨੂੰ ਇਹ ਗੱਲ ਦਾ ਪਤਾ?
ਉਹ ਤੈਨੂੰ ਚਾਰ ਚਾਰ ਦੇ ਕਹੇ ਨੇ ਮੈਂ।
ਫੇਰ ਬਾਰਾਂ ਤੇਰਾਂ ਕਿੱਲੇ ਵੱਢਿਆ ਤੂੰ ਉਹਨਾਂ ਦੇ।
ਬਸ ਫੇ ਇੰਨੇ ਕੇ ਜੀ।
ਫੇਰ ਤੂੰ ਮੈਨੂੰ ਸਵੇਰੇ ਅੱਠ ਕਹਿੰਦਾ ਸੀ, ਕਹਿੰਦਾ ਮੈਂ ਅੱਠ ਵੱਢਣੇ ਆ। ਭਰ ਗਿਆ
ਉਹ
ਹੈ?
ਉਹ ਨਾ ਬਾਤ ਹੈ ਤੇ
ਨਾ ਨਾ, ਟੈਂਕ ਭਰ ਗਿਆ। ਚੱਲ
ਨਹੀਂ ਜੱਗੀ ਨੂੰ ਕਹਿਣਾ ਮੈਂ ਸੁਣਾ।
ਹੈ ਜੱਗੀ ਨੂੰ, ਜੱਗੀ ਦਾ ਕੰਬਾਈਨ ਤੇ ਆ, ਜੱਗੀ ਦਾ ਕੰਬਾਈਨ ਤੇ ਆ।
ਹਾਂ ਹਾਂ,
ਤੂੰ ਕਿਹੜੀ ਜੱਗੀ ਨੂੰ ਹੱਕਾ ਮਾਰੀ ਜਾਂਦਾ? ਇਹਦਾ ਜਸਮਨ ਬੈਠਾ
ਇਹ ਤਾਂ ਦੱਸ ਮੈਂ ਮਹਾਂ ਕਿਤੇ ਇੱਥੇ ਪੜਿਆ
ਨਾ, ਉਹਦਾ ਕੰਬਾਈਨ ਤੇ ਆ।
ਫੀਮ ਰਸ ਗਈ ਹੱਡਾਂ 'ਚ,
ਦੁਬਾਰਾ ਦੁਬਾਰਾ।
ਸੁਲਫਾ ਸ਼ਰਾਬ ਫੀਮ ਰਸ ਗਈ ਹੱਡਾਂ 'ਚ।
ਹਾਂ ਹਾਂ
ਕਹਿੰਦਾ ਭਾੜਾ ਡੋਡਿਆਂ ਦਾ ਰੋਗ ਅਸੀਂ ਲਾ ਲਿਆ,
ਹਾਂ,
ਗੁੰਦਮਾ ਸਰੀਰ ਨਸ਼ਿਆਂ ਨੇ ਖਾ ਲਿਆ।
ਉਹਦੇ ਤੇ ਨਾ ਬੈਠ ਪੈਪ ਤੇ। ਹੁਣ ਉਹਦੇ ਤੇ ਬੈਠਣ ਲੱਗ ਕੇ ਤੇ ਉਹ ਨਾ ਤੋੜਦੀ। ਹੁਣ
ਕਿਤੇ ਕਣਕ ਚੱਕੀ ਪਾਣੀ ਪੈ ਜਾਵੇ।
ਹੁਣ ਅੰਦਰ ਬਹੁਤ ਔਖਾ ਪੜੂ ਟਰੈਕਟਰ। ਚੱਲ ਦੇਖਦੇ ਆ। ਹੁਣ ਔਖੂਗਾ ਬਹੁਤ ਕਿਉਂਕਿ ਸਾਰੀ ਕਣਕ ਮੂਹਰੇ ਆ ਗਈ ਨਾ, ਇਹਨੇ ਟਾਇਰ ਨਹੀਂ ਥੱਲੇ ਲਾਉਣੇ। ਦੇਖੋ, ਪਹਿਲਾਂ ਹੀ ਪਤਾ ਸੀ ਵੀ ਔਖਾ।
ਹੁਣ ਪਤਾ ਨਹੀਂ ਅੰਦਰ ਵੜੂ ਟਰੈਕਟਰ, ਪਤਾ ਨਹੀਂ ਨਹੀਂ, ਉਹ ਦੇਖਦੇ ਆ ਕੀ ਬਣਦਾ। ਨੱਬੇ ਹੁੰਦਾ, ਨੱਬੇ ਨੇ ਵੜ ਜਾਣਾ ਸੀਗਾ ਅੰਦਰ। ਅੰਦਰ ਵੀ ਆਪਣੇ ਚੜਾਈ ਬਹੁਤ ਹੈ ਨਾ, ਜਦੋਂ ਟਰੈਕਟਰ ਅੰਦਰ ਵੜਦੇ ਆ ਤੇ ਟਾਇਰ ਹੀ ਥੱਲੇ ਲੱਗਦੇ। ਉਹ ਲੱਡੂਆਂ ਦਾ ਡੱਬਾ ਚੱਕ ਲਈ ਜੱਗੀ, ਬੱਲੀ ਨਿਕਲ ਗਈ ਤਾਂ ਹੀ ਹੌਲੀ ਹੌਲੀ ਲੈ ਕੇ ਜਾਂਦਾ ਹੁਣ। ਇਹਦਾ ਕਿਵੇਂ ਚੜਦਾ ਉੜਦਾ ਬਹੁਤ ਆ ਟਰੈਕਟਰ, ਟਾਇਰ ਨਹੀਂ ਥੱਲੇ ਲਾ ਰਿਹਾ, ਸਾਰਾ ਵਜਨ ਹੁੱਕ ਤੇ ਨਾ ਤਾਂ ਕਰਕੇ।
ਪਾਣੀ ਦੇਖ ਤੇਰੀ ਵੀਡੀਓ ਚੱਲਦੀ ਆ।
ਹੈ ਉਹ ਜਸਮਨ, ਇੱਧਰ ਦੇਖ, ਨਾਲੇ ਲੋਕਾਂ ਨੂੰ ਖੱਜਲ ਕਰਦੇ ਆ, ਨਾਲੇ ਰਾਤ ਨੂੰ ਆਪ ਹੋ ਰਿਹਾ। ਦਿਨ ਥੋੜਾ ਰੁਪਈਏ ਇਕੱਠੇ ਕਰਨ ਨੂੰ, ਉਹ ਸਾਲਾ ਦਿਨ ਥੋੜਾ ਰੁਪਈਏ ਇਕੱਠੇ ਕਰਨ ਨੂੰ।
ਪੂਛ ਪਾਂਤੀ।
ਦਿਨੇ ਘੱਟ ਹੁੰਦੇ ਨੇ।
ਚੱਲ ਜੱਟ ਚੱਲ, ਰੋਕ। ਹੋ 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 ਹੋ, ਚੱਲ ਚੱਲ, ਬਸ ਓ ਬਸ ਓ ਬਸ। ਲਓ ਜੀ ਬਾਈ ਜੀ, ਅੱਜ ਆ ਵਾਢੀ, ਕਣਕ ਦੀ ਵਾਢੀ ਦੇ ਬਲੌਗ ਦਾ ਦੂਜਾ ਬਲੌਗ ਆ ਇਹ ਤੇ ਦੂਜਾ ਹੀ ਦਿਨ ਆ। ਅੱਜ ਸਿੱਟਣ ਚੱਲਿਆ ਸੀ ਮੈਂ ਕਣਕ ਜਿਹੜੀ ਰਾਤ ਵਢਾਈ ਸੀ ਆਪਾਂ ਨੇ। ਵਜਨ ਸਾਰਾ ਅੱਗੇ ਲਿਫਟ ਚੱਕਦਾ, ਥੋੜਾ ਜਿਹਾ ਵਜਨ ਪਿੱਛੇ, ਟਾਇਰ ਦਬੇ ਹੋਏ ਨੇ ਬਹੁਤ ਜ਼ਿਆਦਾ। ਆ ਕੁਛ ਘਰੇ ਲਾ ਲਈ, ਢੋਲਾਂ 'ਚ ਪਾਉਣ ਨੂੰ ਦੋ ਢੋਲ ਰੱਖਣੇ ਸੀਗੇ ਤੇ ਦੋ ਢੋਲ ਹੋ ਸਾਰਾ ਮੂਰੇ ਟਰੈਕਟਰ ਸਟਾਰਟ ਕਰ ਦਈਏ ਤੇ ਕਰੋ ਚੈੱਕ, ਇਹ ਇੱਕਣੇ ਜਾਊਗਾ ਇਹ। ਹਾਂ ਮੰਡੀ ਸੱਟਿਆ ਹੀ ਹੈ, ਬਾਕੀ ਤੁਹਾਨੂੰ ਮੰਡੀ 'ਚ ਜਾ ਕੇ ਮਿਲਦੇ ਆ ਕੀ ਸਮਾਚਾਰ ਰਹਿੰਦਾ, ਕਿਹੜਾ ਕਿੰਨਾ ਮੋਚਰ ਆਉਂਦਾ ਪਤਾ ਲੱਗੂ। ਲਓ ਜੀ ਕਰਤੀ ਓਕੇ ਰਿਪੋਰਟ। ਪਹੁੰਚ ਗਿਆ ਸੀਗਾ ਮੰਡੀ, ਆਉਂਦੀ ਸਰ ਲਿਫਟ ਚੱਕਤੀ, ਕਣਕ ਪੂਰੀ ਓਕੇ ਆ, ਟਰੈਕਟਰ ਆਇਆ ਉੱਠਦਾ ਹੀ ਆ। ਹੁਣ ਤਾਂ ਕਣਕ ਦੀ ਵਾਢੀ ਦਾ ਬਲੌਗ ਬਣਾਵਾਂਗੇ ਆਉਂਦੀ ਤੇਈ ਚੌਵੀ ਤਰੀਕ ਨੂੰ, ਕਿਉਂਕਿ ਹੁਣ ਤੇਈ ਚੌਵੀ ਨੂੰ ਵੱਢਣੀ ਆ। ਹੁਣ ਤਾਂ ਕੰਮ ਬੰਦ ਕਰਤਾ, ਨਰਮਾ ਨਰਮਾਈ ਤਾਂ ਥੋੜੀ ਜਿਹੀ ਕਣਕ ਬਾਕੀ ਆਹ ਟਰਾਲੀ ਦੀ ਇਹ ਸੱਟਤੀ। ਚਲੋ ਲਓ ਜੀ ਬਾਈ ਜੀ, ਵਾਢੀ ਦੇ ਬਲੌਗ ਦਾ ਅੱਜ ਦੂਜਾ ਦਿਨ, ਠੀਕ ਹੈ ਜੀ, ਦੂਜਾ ਹੀ ਬਲੌਗ ਹੈ ਤੇ ਦੂਜਾ ਹੀ ਦਿਨ ਆ ਵਾਢੀ ਦੇ ਬਲੌਗ ਦਾ, ਕਣਕ ਦੀ ਵਾਢੀ ਦੇ। ਤੇ ਅੱਜ ਮੈਂ ਸਵੇਰੇ ਸਿੱਟ ਕੇ ਗਿਆ ਸੀਗਾ ਕਣਕ ਆਪਣੀ, ਜਿਹੜੀ ਟਰਾਲੀ ਆਪਾਂ ਕੱਲ ਭਰੀ ਸੀਗੀ, ਤੇ ਉਹਨੂੰ ਅੱਜ ਕੰਡਾ ਲੱਗ ਕੇ ਨਾ ਅੱਜ ਪੱਖਾ ਲੱਗ ਗਿਆ, ਹੁਣ ਉਹਨੂੰ ਕੰਡਾ ਲੱਗ ਜਾਣਾ। ਤੇ ਤੁਹਾਨੂੰ ਅਗਲੇ ਬਲੌਗ 'ਚ ਦੱਸਦੇ ਹਾਂ ਕਿ ਕੀ ਝਾੜ ਝੂੜ ਰਹਿੰਦਾ। ਬਾਕੀ ਬਾਈ ਜੀ, ਜੇ ਤੁਹਾਨੂੰ ਬਲੌਗ ਵਧੀਆ ਲੱਗਦੇ ਹੁੰਦੇ ਨੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਦੱਬ ਕੇ ਸਪੋਰਟ ਤੇ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ ਜੀ। ਬਾਕੀ ਸ਼ੇਅਰ ਜ਼ਰੂਰ ਕਰਦਿਆ ਕਰੋ ਜੇ ਤੁਹਾਨੂੰ ਬਲੌਗ ਵਧੀਆ ਲੱਗਦੇ ਨੇ। ਆਉਣ ਵਾਲੇ ਮਤਲਬ ਕੁਝ ਕੁ ਟਾਈਮ ਦੇ ਵਿੱਚ ਵਿੱਚ ਆਪਾਂ ਵਧੀਆ ਵਧੀਆ ਕੰਟੈਂਟ ਲੈ ਕੇ ਆਵਾਂਗੇ, ਠੀਕ ਹੈ। ਲਾਈਕ ਕਿ ਜਿਵੇਂ ਆਪਾਂ ਐਵਰੇਜ ਕੱਢਾਂਗੇ ਟਰੈਕਟਰਾਂ ਦੀਆਂ ਰੀਪਰ ਤੇ, ਜਾਂ ਹੋਰ ਬਹੁਤ ਚੀਜ਼ਾਂ ਆਪਾਂ ਹਜੇ ਅੱਗੇ ਸੋਚੀਆਂ ਵੀਆਂ ਨੇ ਮੈਂ ਕਿ ਜਿਹੜੀਆਂ ਕਰਨੀਆਂ ਨੇ, ਪਰ ਤੁਸੀਂ ਦੱਬ ਕੇ ਸਪੋਰਟ ਕਰ ਦਿਆ ਕਰੋ, ਵਧੀਆ ਇੰਟਰਸਟਿਡ ਬਲੌਗ ਲੈ ਕੇ ਆਵਾਂਗੇ ਅੱਗੇ।